ਰਾਜਕੁਮਾਰੀ ਗਰੋਵਰ ਕਿੱਥੇ ਆਇਆ ਕਿੱਥੋਂ ਰਹਿਣ ਵਾਲਾ ਗੋਪੀ ਨਗਰ ਦੇ ਜੀ ਕਿੱਥੇ ਆਏ ਸੀ ਬ੍ਰੈਡਲੈਂਡ ਆਏ ਸੀ ਆਜੂ ਕੋਲੋਂ ਹਾਂਜੀ ਸਾਡੇ 12 ਵਜੇ ਟਾਈਮ 'ਚ ਸਾਡੇ ਵਰੰਦਾ ਅੱਜ ਸੋਨੀਤ ਜਾਨੀ ਨੇ ਮੈਨੂੰ ਕਿਹਾ ਉਹ ਬੰਦਾ ਇੱਕ ਆਇਆ ਮੈਂ ਐਡਰੈਸ ਪੁੱਛਦਾ ਸੀ ਆ ਵੀ ਇਹ ਖੇਤਰ ਪਤਾ ਕਿੱਥੇ ਹੈ ਮੈਂ ਕਿਹਾ ਇਧਰਲੇ ਪਾਸੇ ਹੈਗਾ ਉਹ ਦਿਨ ਜਨਾਨੀ ਕਾ ਗਈ ਕਦੇ ਬਾਬਾ ਬੜਾ ਪਹੁੰਚੇ ਆਇਆ ਤੁਹਾਨੂੰ ਅਸ਼ੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸ਼ਾਂਤ ਸੁਖ ਸ਼ਾਂਤੀ ਘਰ ਚ ਰਹਿੰਦੀ ਹੈ ਤੇ ਹੁਣ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲੈ ਤੇ ਮੈਂ ਉਹਨਾਂ ਦੀ ਗੱਲ ਚਾਹ ਕਿ ਮੈਂ ਕਿ ਫੁਰਕ ਹੋਏਗਾ ਕੋਈ ਉਹਨਾਂ ਨੇ ਮੈਨੂੰ ਉਧਰ ਲੈ ਗਿਆ ਆਪਣੇ ਉਹ ਰਿਜ਼ੌਰਟ ਕੋਲੇ ਜੋਟੇ ਦੇ ਬਾਹਰ ਬੰਨੇ ਤੇ ਕਹਿੰਦਾ ਉਸ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਅਸ਼ੀਰਵਾਦ ਦੇਣਾ ਕਪੜਾ ਦੇਵਾਂਗਾ ਕਪੜੇ ਤੇ ਆਪਣਾ ਸਮਾਨ ਲੈ ਰਿਹਾ ਪੈਸੇ ਵੀ ਦੇ ਰਿਹਾ ਉਹ ਵੀ ਪਾ ਲੋ ਵਿੱਚ ਮੈਂ ਪੈਸੇ ਤਾਂ ਪਾਏ ਹੀ ਨਹੀਂਗੇ 200 ਰੁਪਏ ਪਾਏ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਪ ਦਾ ਕੋਲੇ ਲਾ ਲੋ ਮੈਂ ਇਹਦਾ ਤੂੰ ਬੰਨ ਕੇ ਮੰਦਿਰ ਚ ਰੱਖ ਦੇ ਗਏ ਗੱਲ ਚ ਪਾਇਆ ਸੀ ਕਿਸ ਤਰ੍ਹਾਂ ਕੀ ਚੂੜੀ ਵਾਚ ਪਾਈ ਸੀ ਮੈਂ ਨਹੀਂ ਜਿਹੜਾ ਲੈ ਕੇ ਗਿਆ ਸੋਨਾ ਸੀ ਕਿ ਸੋ ਨਾ ਸੀ ਕਿੰਨਾ ਸੋਨਾ 27 ਗ੍ਰਾਮ ਸੀ ਟੋੜ ਦੇ ਸੋਨਾ 20 ਗ੍ਰਾਮ ਦੀਆਂ ਚੋੜੀ ਸੀ ਪੂਰੀ ਇੱਕ ਚੋੜੀ ਸੀ ਕੜੇ ਵਾਂਗ ਸੀ ਤੇ ਇੱਕ ਸੀਗਾ ਮੰਦਰੀ ਸੀ ਮੇਰੀ ਨਾਂ ਲਿਖਿਆ ਹੈ ਮੇਰਾ ਉੱਤੇ ਲਪੇਟਿਆ ਸੀ ਉਹਨੇ ਲੋਫਾ ਉਹਨੇ ਲੋ ਮਾ ਦਿੱਤਾ ਆਪਣਾ ਕੱਪੜਾ ਦਿੱਤਾ ਇਹਦੇ ਤੇ ਰੇਟ ਲਾ ਹਾਂ ਇਹਦੇ ਲਪੇਟ ਕੇ ਰੱਖ ਇਹ ਰੇਪੇਟ ਕੇ ਰੱਖ ਦੇਣਾ ਮੈਂ ਮੈਂ ਮੰਤਰ ਪੜਨਾ ਇਹ ਘਰੇ ਜਾ ਕੇ ਰੱਖ ਦੇ ਕਾਰੋ ਸ਼ਾਂਤੀ ਰਹੇਗੀ ਘਰ ਜਾ ਕੇ ਪਾ ਲਿਆ ਜੀ ਉਹ ਜਰਾਲੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ ਦੇ। ਜਨਨ ਜਿਸੜਾ ਅਜਿਹਾ ਆਇਆ ਕਹਿੰਦੇ ਕਹਿੰਦੇ ਬਹੁਤ ਪਹੁੰਚਿਆ ਸੰਤ ਕਿੱਥੇ ਮਿਲਦੇ ਨੇ ਮਹਿਤਾਬ ਲੈਣੇ ਅਸ਼ੀਰਵਾਦ ਚਲੋ ਅਪ ਇਕੱਠੇ ਲੈਣੇ ਚੱਲ ਕੇ ਅਸ਼ੀਰਵਾਦ 15 ਮਿੰਟ ਕਰਦੀ ਦੀ ਗੱਲਬਾਤ 15 ਮਿੰਟ ਲਾਲਚ ਲਈ ਰੱਖਿਆ ਲਾਲਚ ਲਈ ਰੱਖਿਆ ਨਾ ਮੈਂ ਉਹਨੇ ਦੇਚ ਬੰਦਾ ਆ ਲੰਗੀ ਗਿਆ ਆਈ ਆ ਮੈਨੂੰ ਨਹੀਂ ਪਤਾ ਕਹਿੰਦੇ ਆਪਾ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ ਕਿ ਬਾਬੇ ਦਾ ਅਸ਼ੀਰਵਾਦ ਲਓ ਆਹ ਕਹਿੰਦੀ ਸੁੱਖ ਸ਼ਾਂਤੀ ਰਹਿੰਦੀ ਹੈ ਫਰਾਂ ਨਾ ਮਗਾ ਸੰ ਸੁੱਖ ਸ਼ਾਂਤੀ ਤੁਹਾਨੂੰ ਕੋਈ ਕਮੀ ਕਿਤੇ ਜੀਦੀ ਇਹ ਜਿਹੜੀ ਤੁਹਾਡੀ ਕਿੰਨੀ ਕੀਮਤ ਸੀ ਜਿਹੜਾ ਲੈ ਕੇ ਗਿਆ ਹੈ ਹਿਸਾਬ ਨਾਲ 725 ਗ੍ਰਾਮ ਸੋਨਾ ਸੀ 70000 ਰੁਪਏ ਹੋਏਗਾ 10000 ਦਾ ਪੈਸੇ ਵੀ ਸੀਗੇ ਨਹੀਂ ਪੈਸੇ ਨਹੀਂ ਸੀ ਪੈਸੇ 20 ਰੁਪਏ ਸੀ 20 ਰੁਪਏ ਨੇ ਪਾਏ ਸੀ 20 ਰੁਪਏ ਦੇ ਕੰਦੇ ਦੇ ਪੈਸੇ ਹੀ ਪਾਏ ਨੇ 20 ਰੁਪਏ ਕਹਿੰਦੇ ਬਾਟ ਦੇ ਬੇਕੂਬ ਬਣਾ ਗਿਆ ਹੋਰ ਕੀ ਮੰਗਦੇ ਚੱਲੀ ਇਹੋ ਜਿਹੀ ਇਹ ਮੰਗੇ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲੀਆਂ ਚਾਹੀਦੀਆਂ ਬੰਦੇ ਫਿਰ ਚਨੇ ਚਾਹੀਦੇ ਆ ਕਾਰ ਰਹੀ ਹੋਣੀ ਜੇ ਹਾਂਜੀ ਔਰ ਪਹਿਲਾਂ ਵੇਖੀ ਸੀ ਔਰ ਕਦੇ ਨਹੀਂ ਵੇਖੀ ਉਹ ਤਾਂ ਆਏ ਆਣ ਜਾਣ ਲੰਗੇ ਜਾਂਦੇ ਜਾਈਂ ਨੇ ਕਿਹਾ ਇਹਨਾਂ ਧਿਆਨ ਕਰ ਬਸ ਗੱਲਾਂ ਮਾਰਦੀ ਇਹ ਕੁੜੀਆਂ ਵੀ ਪਛਾਣਦੇ ਹੋ ਹਾਂ ਮੈਂ ਪਛਾਣ ਲਾਂ ਉਸੇ ਨਾਲ ਪਛਾਣ ਲਾਂ ਬੰਦੇ ਨੇ ਪਛਾਣ ਲਾਂਗੇ ਉਹਨੂੰ ਵੀ ਤਾਂ ਨਾ ਨੇ ਸਮਝ ਨਹੀਂ ਆਇਆ ਪਹਿਲਾਂ ਕਦੇ ਨਹੀਂ ਵੇਖੀ ਹਾਂ ਜੀ ਨਹੀਂ ਜੀ ਮੇਰਾ ਰਾਜੂ ਰਾਜੂ ਜੀ ਇਹ ਔਰਤ ਆਈ ਸੀ ਜੀ ਹਾਂ ਜੀ ਤੁਹਾਡੇ ਕੋਲ ਕੀ ਲੈਣ ਆਏ ਸੀ ਤੁਹਾਨੂੰ ਕੋਈ ਸਮਾਨ ਲੈਣ ਆਇਆ ਸੀ ਬਲੱਡ ਵਗੈਰਾ ਲੈਣ ਆਇਆ ਸੀ ਹਾਂ ਪਰ ਇਹਨਾਂ ਨੂੰ ਕਿਸੇ ਲੇਡਿਸ ਨੇ ਪਹਿਲਾਂ ਹੀ ਰੋਕ ਲਿਆ ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਨਾਲ ਮਨ ਲੱਗ ਗਿਆ ਕੋਈ ਨਾ ਰਿਲੇਟਿਵ ਨੇ ਜਾਣ ਪਛਾਣਦੇ ਨੇ 15-20 ਮਿੰਟ ਅੰਨੀ ਗੱਲਾਂ ਮਾਰੀਆਂ ਉਤੋਂ ਕੋਈ ਬੰਦਾ ਆਇਆ ਬਾਬਾ ਬਣ ਕੇ ਉਹਨੇ ਆਂਟੀ ਨੂੰ ਅਸ਼ੀਰਵਾਦ ਦਿੱਤਾ ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ ਆਂਟੀ ਸਾਰਾ ਸੁਣਨ ਲਾ ਕੇ ਵੜਾ ਤਾ ਉਹਨਾਂ ਦਾ ਚੌਂਕ 'ਚ ਫੜਾਇਆ ਬੇਜ਼ੀਕਾਨ ਕੇ ਨਹੀਂ ਫੜਾਇਆ ਫਿਰ ਉਸ ਤੋਂ ਆਂਟੀ ਰੋਲਾ ਪਾਤਾ ਮੇਰਾ ਲੁੱਟੇ ਗੇ ਲੁੱਟੇ ਗੇ ਮਾਈ ਪਾਸ ਚੱਲੇ ਵੀ ਆਂਟੀ ਦਾ ਸੁਣਨ ਲਾ ਕੇ ਲੈ ਗਏ ਸਰ ਉਹ ਬੰਦੇ ਬੇਕੂਮ ਲਾ ਗਏ ਨੇ ਸਾਰ ਤੋਂ ਪਹਿਲਾਂ ਲਾਲ ਚਲਾਈ ਰੱਖਿਆ ਇੱਕ ਕੁਰਸੀ ਨਾਲ ਦੋ ਬੰਦੇ ਸੀ ਇੱਕ ਸਰਦਾਰ ਸੀ ਇੱਕ ਬਜ਼ੁਰਗ ਸੀ ਕੋਈ 60-70 ਸਾਲ ਦਾ ਉਹਨਾਂ ਬਾਬਾ ਆਰਥਿਕ ਕਾਮ ਲਾ ਜਾਈਦਾ ਇਹੋ ਜਿਹੇ ਹਾਂ ਬਿਲਕੁਲ ਬਿਲਕੁਲ ਤਿੰਨ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਥਾਣੇ ਰਿਪੋਰਟ ਲਖਾ ਪੀਏ ਨਾਲੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ ਰੋਈਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ ਲੁੱਟਾਂ ਖੋਵਾਂ ਚੋਰੀਆਂ ਡਕਿਆਤੀ ਆਮ ਹੋ ਗਿਆ ਨੇ ਪ੍ਰਸ਼ਾਸਨ ਆਪਣਾ ਸੱਤਾ ਹੀ ਪਿਆਸ ਹੋਏ ਲੋ ਨਵੇਂ ਤਰੀਕੇ ਆ ਗਏ ਨੇ ਨਵੇਂ ਤਰੀਕੇ ਆ ਗਏ ਨੇ ਜੇ মিডিਆ ਨਾ ਹੋਵੇ ਤੇ ਬੇੜਾ ਗਰਕ ਹੋਏ ਪਤਾ ਨਾ ਚੱਲੇ ਵੀ ਕਿੰਨੇ ਨਕੀ ਠੱਗੀ ਹੋ ਰਹੀ ਹੈ ਮੈਂ ਕਿੰਨਾ ਵੀ ਕੋਈ ਠੱਲ ਬਣਨੀ ਚਾਹੀਦੀ ਹੈ ਪੁਲਿਸ ਜਾਵੇ ਤਾਂ ਕੀ ਨਹੀਂ ਕਰ ਸਕਦੀ ਵੀ ਆਮ ਲੋਕਾਂ ਪਰ ਨਿਕਲ ਹੋ ਗਿਆ ਨੇ ਜਿਹੜੇ ਲੁੱਟਾ ਖੋ ਮਾਈਕਲ